ਬੱਬਲ ਕਰਦਾ, ਇੱਕ ਮਿੰਟ, ਵੀਡੀਓ ਬਣਾਉਂਦਾ ਵੀਰ।
ਦਿਓ ਭਾਈ ਨੰਬਰ।
ਡਬਲ ਸੈਵਨ ਦਸ
ਹੌਲੀ ਹੌਲੀ ਹੁੰਦੀ ਤੇ ਇਦਾਂ ਨੁਕਸਾਨ ਨਾ ਹੁੰਦਾ।
ਤੇਰੇ ਕੋਲ ਨੰਬਰ
ਮੇਰਾ ਪੁੱਤ ਅੱਜ ਕੱਲਾ ਪਿਆ ਜੇ।
ਮੈਂ ਤੂੰ ਜੋ ਤੂੰ ਬੋਲਿਆ ਉਹ ਲੱਗੂ, ਅਸੀਂ ਗਲਤ ਕੰਮ ਨਹੀਂ ਕੀਤਾ। ਕੋਈ ਗੱਲ ਨਹੀਂ, ਤੂੰ ਤੂੰ ਜੋ ਤੂੰ ਬੋਲਿਆ।
ਮੇਰਾ ਵੀ ਕੱਲਾ ਕੱਲਾ।
ਅਸੀਂ ਕਹਿੰਦੇ ਆ, ਮੰਨਦੇ ਕਿ ਤੁਹਾਡੀ ਗੱਲ ਜੀ, ਤੁਸੀਂ ਨਹੀਂ ਲਾ ਸਕਦੇ। ਮੈਂ ਤੁਹਾਨੂੰ ਕਹਿੰਦਾ ਮੰਨ ਸਕਦੇ।
ਅਸੀਂ ਅਸੀਂ ਕਹਿੰਦੇ ਆ ਤੁਹਾਡਾ ਪੁੱਤ ਤੁਹਾਡੇ ਹੱਥ ਨਹੀਂ ਆਉਣਾ, ਪਰ ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਹਾਂ। ਅਸੀਂ ਜੋ ਕਹਿੰਦੇ ਅਸੀਂ ਤੁਹਾਡੇ ਪੈਰੀਂ ਪੈ ਜਾਂਦੇ ਹਾਂ, ਦੱਸੋ ਹੋਰ ਕੀ।
ਮੈਨੂੰ ਕੋਈ ਇਨਸਾਫ ਇਨਸਾਫ ਚਾਹੀਦਾ, ਮੈਂ ਇਨਸਾਫ ਲੈਣਾ।
ਇਨਸਾਫ ਹੀ ਨਹੀਂ।
ਮੈਂ ਇਨਸਾਫ ਲੈਣਾ, ਮੈਨੂੰ ਮੇਰਾ ਪੁੱਤ ਤੇ ਜਾਨ ਪਾ ਦਿਓ, ਮੇਰਾ ਮੇਰਾ ਪੁੱਤ ਦੇ ਦਿਓ ਮੈਨੂੰ, ਮੇਰਾ ਪੁੱਤ ਮੈਨੂੰ ਦੇ ਦਿਓ।
ਤੇ ਸ਼ੀਸ਼ੇ ਤੇ ਗੱਡੀ ਗੁੱਡੀ ਵਿੱਚ ਸ਼ੀਸ਼ਾ ਵੱਜਾ, ਗੱਡੀ ਤੇ ਮੁੰਡੇ ਦੇ ਸਾਡੇ ਵੀ ਅੱਖਾਂ 'ਚ ਪੈ ਹੀ ਸਕਦਾ ਕਿ ਏਡੀ ਥੋੜਾ ਗੱਲ ਤੇ ਤੁਹਾਡੇ
ਇੱਕ ਸੌ ਅੱਠ ਨੰਬਰ ਕਰਦੇ ਸਭ ਤੋਂ ਪਹਿਲਾਂ। ਬਿਲਕੁਲ, ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ, ਟੈਂਪੋ 'ਚ ਪਾਤਾ ਭਾਜੀ।
ਪੂਰੇ ਜਿੰਨੇ ਲੋਕ ਕਿਸੇ ਨੂੰ ਫੋਨ
ਮਾਸਾ ਜਿੰਨੇ ਦੇ ਨਾਲ ਘੱਲਤਾ, ਮਾਸਾ ਜਿੰਨੇ ਮੁੰਡੇ ਜੀ ਇਹਨੂੰ ਆਂਦਾ ਆ, ਚੱਲ ਜਾਓ ਆਪਰੇਟ ਦੇ ਵਿੱਚ ਲੈ ਜਾਓ, ਉੱਥੇ ਲੈ ਜਾਓ ਆਪ ਉਹਦੇ ਨਾਲ।
ਉਹ ਸਿਆਣਾ ਵਿਆਣਾ ਹੈ।
ਹਾਂ, ਉਹ
ਚਲੋ ਹੋ ਗਈ ਘਬਰਾਹਟ, ਮੰਨ ਲਿਓ ਹੋ ਜਾਂਦੀ ਬੰਦੇ ਨੂੰ ਘਬਰਾਹਟ।
ਨਹੀਂ, ਨਾਲ ਦੇ ਦਾ ਉੱਥੇ ਦੋ ਮਿੰਟ ਜਿਹਦੇ ਪੈਰਾਂ ਨਹੀਂ, ਜਿਹਦੇ ਪੱਟਾਂ ਦੇ ਤੇ ਮਰੀ ਲੋਥ ਪਾਤੀ, ਉਹਨੂੰ ਕੀ ਦੇਖਦਾ ਸੀ? ਉਹਨੂੰ ਕੀ ਦੇਖਦਾ ਸੀ? ਉਹਨੂੰ ਕੀ ਦੇਖਦਾ ਸੀ?
ਤੁਹਾਡੀ ਗੱਲ ਦਾ ਇਸ ਦਾ ਜਵਾਬ ਨਹੀਂ ਦੇ ਸਕਦੇ ਕਿਉਂਕਿ ਤੁਸੀਂ ਇਸ ਗੱਲ ਤੇ ਬਿਲਕੁਲ ਸਹੀ। ਮੇਰੀ ਕਹਿਣ ਦਾ ਮਤਲਬ ਹੈ ਕਿ ਕਈ ਵਾਰ ਸਮਾਂ
ਇਹਦਾ ਮਤਲਬ ਇਹ ਆ ਐਕਸੀਡੈਂਟ।
ਕੰਮ ਤੇ ਜਾਣ ਡੇ ਸੀ ਨਿੱਕਾ ਮੁੰਡਾ ਤੇ ਇਹ ਦੋਵੇਂ ਹੀ, ਉਹਨੂੰ ਛੱਡਣ ਜਾਣ ਡਿਆ, ਮਗਰ ਮਗਰ ਅਸੀਂ ਵੀ ਜਾਣ ਡੇ, ਅਸੀਂ ਵੀ ਚੱਲੇ, ਮੈਂ ਪੈਲਸ 'ਚ ਜਾਂਦੀ ਆ, ਦਿਹਾੜੀ ਦਿਹੂੜੀ ਲਾਉਣ ਜਾਂਦੀ ਆ।
ਕਿੰਨੇ ਵਜੇ ਦੀ ਗੱਲ?
ਸਵੇਰੇ ਅੱਠ ਕੁ ਵਜੇ ਦੀ ਗੱਲ ਹੋਣੀ ਆ।
ਕੀ ਗੱਲ ਹੋਈ ਸਾਰੀ?
ਇਸ ਤਰ੍ਹਾਂ ਇਹ ਜਾਣ ਡੇ ਉਧਰੋਂ ਉਧਰੋਂ ਇਹ ਆਉਣ ਡੇ, ਇਧਰੋਂ ਇਹ ਜਾਣ ਡੇ ਆ। ਇਹਨੇ ਲਿਆ ਕੇ ਇਸੇ ਹਾਥੀ ਮੁੰਡਾ ਤੇ ਇਸੇ ਹਾਥੀ ਸਾਹਮਣੇ ਗੱਡੀ ਲਿਆ ਕੇ ਨੇ ਉਹਦੇ ਵਿੱਚ ਮਾਰ।
ਕਿਹੜੀ ਗੱਡੀ?
ਬੇਟਾ ਕੀ ਕਿਹਦੇ ਤੇ ਹੈਗਾ ਸੀ ਰੂਟੀਨ ਦੀ ਤਰ੍ਹਾਂ?
ਉਹ ਮੋਟਰਸਾਈਕਲ ਤੇ ਹੀ।
ਹੂੰ ਧੁ- ਧੁੰਦ ਦੇ ਕਾਰਨ ਹੋਇਆ ਜਾਂ ਕੀ ਕਾਰਨ ਹੈ?
ਧੁੰਦ ਵੀ ਹੈਗੀ, ਪਰ ਇਹਨਾਂ ਨੂੰ ਪਤਾ ਵੀ ਤਾਂ ਲੱਗਦਾ ਵਾ, ਇੰਨੀ ਗੱਡੀ ਦੇ ਵਿੱਚ ਧੁੰਦ ਕਿਉਂ ਨਹੀਂ ਪਤਾ ਲੱਗਦਾ? ਸਾਨੂੰ ਲੱਭਣ ਦੀ ਮਗਰ ਗੱਡੀ, ਇਹਨਾਂ ਨੂੰ ਤਾਂ ਲੱਭਦੀ ਗੱਡੀ, ਉਹ ਛੋਟਾ ਹਾਥੀ ਬੰਦੂੰਦੀ ਵੇਰ ਕੇ ਡੇਰੀ ਚਲਾਇਆ।
ਤੇ ਕਿੰਨੇ ਸਾਲਾਂ ਦਾ ਤੁਹਾਡਾ ਬੇਟਾ ਹੈਗਾ?
ਅਠਾਰਾਂ ਸਾਲ ਦਾ, ਅਠਾਰਾਂ ਸਾਲ ਦਾ ਬੇਟਾ ਮੇਰਾ।
ਤੇ ਜਿਨ੍ਹਾਂ ਵੱਲੋਂ ਮਾਰਿਆ ਗਿਆ, ਮੌਕੇ ਤੇ ਭੱਜ ਗਏ ਜਾਂ ਕਾਬੂ ਕੀਤਾ ਗਿਆ ਹੈ?
ਗੱਡੀ 'ਚ ਆਟੋ ਕਰਾ ਕੇ ਤੇ ਬਾਹਰ ਗਏ ਆ। ਆ ਮੇਰਾ ਛੋਟਾ ਬੇਟਾ, ਉਹਨੂੰ ਇਕੱਲੇ ਨੂੰ ਹਸਪਤਾਲ ਚਲ ਕੇ ਲਿਆ ਕੇ, ਉਹ ਨਿੱਕਾ ਪੱਟਾ ਤੇ ਪਾ ਕੇ ਲੈ ਗਿਆ। ਇਹ ਲਾਗੇ ਵੀ ਨਹੀਂ ਖਲੋਤੇ ਮੇਰੇ ਪੁੱਤ ਦੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੇਰਾ ਪੁੱਤ ਮੈਨੂੰ ਇਨਸਾਫ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣੇ ਨੂੰ ਇਹਨੂੰ ਕਹਿ, ਨਹੀਂ ਤੇ ਮੈਂ ਇੱਥੇ ਸਜ਼ਾ ਕਰਾਊਂ ਫਿਰ। ਮੇਰਾ ਪੁੱਤ ਚਾਹੀਦਾ ਵਾ, ਮੇਰਾ ਪੁੱਤ।
ਕਿਹਦੀ ਗਲਤੀ ਮੰਨਦੇ ਹੋ ਜੀ?
ਗਲਤੀ ਗੱਡੀ ਵਾਲਿਆਂ ਦੀ ਭਾਜੀ, ਇਹਨਾਂ ਦੀ ਗੱਡੀ ਇਹ ਲਿਆ ਕੇ ਸਾਹਮਣੇ ਮਾਰਿਆ ਇਹਨਾਂ ਨੇ।
ਇਹ ਜਿੱਥੇ ਹੋਇਆ ਕਿਹੜੀ ਜਗ੍ਹਾ ਦਾ ਇਲਾਕਾ, ਕਿੱਥੇ ਕਰਕੇ ਹੋਇਆ ਜੀ ਇਹ?
ਉਹ ਨਾਲੇ ਦੇ ਲਾਗੇ।
ਬਾਬੇ ਸ਼੍ਰੀ ਚੰਦ ਲਾਗੇ?
ਨਹੀਂ ਨਹੀਂ, ਪਾ ਪਿੱਛੇ ਹੀ ਆ, ਪਿੱਛੇ ਹੀ ਆ ਮਾਤਾ ਦੇ ਮੰਦਰ
ਪਿੱਛੇ।
ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਤੋਂ। ਹਾਂਜੀ, ਮੈਂ ਕੀਤੀ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੈਂ ਤੇ ਇਨਸਾਫ ਮੰਗਦੀ ਸਰ, ਮੈਨੂੰ ਤਾਂ ਪੰਜਾਹ ਲੱਖ ਰੁਪਇਆ ਦਿੰਦੇ ਤਾਂ ਸੱਠ ਲੱਖ, ਮੈਂ ਸੱਠ ਨਾਲ ਪੁੱਤ ਮੇਰਾ ਮਿਲ ਜਾਣੀ, ਮੇਰਾ ਪੁੱਤ ਨਹੀਂ ਮਿਲਣਾ ਮੈਨੂੰ।
ਮੇਰਾ ਪੁੱਤ ਮਿਲ ਜੇ ਮੈਨੂੰ, ਕਿ ਮੇਰਾ ਪੁੱਤ ਦੇ ਦੋ, ਮੈਂ ਨਹੀਂ ਤੁਹਾਨੂੰ ਕੁਛ ਕਹਿੰਦੀ, ਮੇਰਾ ਪੁੱਤ ਦੇ ਦੇਣਾ।
ਗੱਲਬਾਤ ਜੀ, ਮੋਟਰਸਾਈਕਲ ਤੇ ਜਾਣ ਡੇ ਸੀ ਜੇ ਦੋਵੇਂ ਭਰਾ ਜੀ, ਕੰਮ ਤੇ ਛੱਡਣੇ, ਤੇ ਉਧਰੋਂ ਹੀ ਟੈਂਪੂ ਆ ਛੋਟਾ ਹਾਥੀ ਆਉਣ ਡਿਆ ਜਾਂ ਦੁੱਧ ਵਾਲੀ ਡੇਅਰੀ ਵਾਲਾ, ਤੇ ਉਹਨੇ ਹੀ ਵਿੱਚ ਮਾਰ ਦਿੱਤਾ ਵਾ ਜੀ।
ਹੂੰ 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 ਹੂੰ। ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ ਜੀ ਅੱਠ ਕੇ ਸਵਾ ਅੱਠ ਦੇ ਵਿੱਚ ਵਿੱਚ ਸੀ ਜੀ।
ਹੂੰ। ਧੁੰਦ ਦੇ ਕਾਰਨ ਇਹ ਹੋ- ਹਾਦਸਾ ਹੋਇਆ ਜਾਂ ਕਿੱਦਾਂ ਸੀ?
ਧੁੰਦ ਤਾਂ ਇੰਨੀ ਵੈਸੇ ਹੈ ਨਹੀਂ ਜੇ, ਬਾਕੀ ਗੱਡੀ ਦਾ ਤਾਂ ਹੁੰਦਾ ਭਾਜੀ ਪਤਾ ਲੱਗਦਾ ਹੀ ਆ ਤਾਂ।
ਹੂੰ
ਇਹ ਨਹੀਂ ਵੀ ਗੱਡੀ ਦਾ ਨਹੀਂ ਪਤਾ ਲੱਗਦਾ ਜੀ।
ਹੂੰ। ਤੁਹਾਡਾ ਬੇਟਾ ਕਿਹੜੀ ਜਗ੍ਹਾ ਤੇ ਜਾ ਰਿਹਾ ਸੀ, ਕੰਮ ਤੇ ਜਾ ਰਿਹਾ ਸੀ?
ਹਾਂਜੀ, ਕੰਮ ਤੇ ਜਾ ਰਿਹਾ ਸੀ।
ਹੂੰ। ਰੂਟੀਨ ਦੀ ਤਰ੍ਹਾਂ ਜਾਂਦੇ ਸੀ?
ਹਾਂਜੀ ਹਾਂਜੀ।
ਕਿਸ ਚੀਜ਼ ਦਾ ਤੁਹਾਡਾ ਬੇਟਾ ਕੰਮ ਕਰਦਾ ਸੀ?
ਧਾਗੇ ਵਾਲੀ ਧਾਗੇ ਵਾਲੀ ਫੈਕਟਰੀ 'ਚ ਹੀ ਜੀ।
ਹੂੰ।
ਤੁਸੀਂ ਮਗਰ ਮਗਰ ਜਾਂਦੇ ਹੋ?
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਦੇ?
ਮੰਗ ਜੀ ਇਨਸਾਫ ਚਾਹੀਦਾ ਸਾਨੂੰ।
ਹੂੰ
ਸਾਡਾ ਬੇਟਾ ਤਾਂ ਹੁਣ ਉੱਠ ਕੇ ਜਾਂ ਠਾ ਦੇਣ ਉਹਨੂੰ।
ਹੂੰ।
ਵਾਹ ਹੋਈ ਹੋਈ ਹੈ।
ਤੇ ਗੱਡੀ ਤੇਜ਼ ਸੀ ਜਾਂ ਗੱਡੀ ਹੌਲੀ?
ਗੱਡੀ ਤੇਜ਼ ਸੀ ਜੀ।
ਹੁਣ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ ਹਾਂਜੀ।
ਸਰ, ਇਹਨਾਂ ਦੀ ਉਹ ਐਕਸੀਡੈਂਟ ਦੇ ਵਿੱਚ ਬੇਟੇ ਦੀ ਮੌਤ ਹੋਈ ਆ। ਅਠਾਰਾਂ ਕੁ ਸਾਲ ਮੁੰਡੇ ਦੀ ਅਹ, ਜਿਹੜੀ ਉਮਰ ਸੀ, ਤੇ ਉਹ ਸਪੀਡ ਦੇ ਵਿੱਚ ਗੱਡੀ ਆ ਰਹੀ ਸੀ ਇੱਕ ਵੇਰਕੇ ਵਾਲਿਆਂ ਦੀ, ਤੇ ਉਹਨਾਂ ਦੇ ਡਾਕੂਮੈਂਟ ਵੀ ਨਹੀਂ ਹੈਗੇ ਗੱਡੀ ਦੇ, ਨਾ ਕੋਈ ਨੰਬਰ ਪਲੇਟ ਆ। ਗੈਰ ਕਾਨੂੰਨੀ ਤਰੀਕੇ ਦੇ ਨਾਲ ਗੱਡੀਆਂ ਇੱਥੇ ਚੱਲ ਰਹੀਆਂ, ਤੇ ਉਹਦੇ ਉਹਦੇ ਦੌਰਾਨ ਮੁੰਡੇ ਦੀ ਮੌਤ ਹੋ ਜਾਂਦੀ ਆ। ਤੇ ਜਿਹੜੇ ਜਿਹੜਾ ਗਾੜੀ ਉਹਦਾ ਜਿਹਨੇ ਗੱਡੀ ਗਾੜੀ ਦਿੱਤੀ ਹੋਈ ਆ, ਉਹਦੇ ਨਾਲ ਇਹਨਾਂ ਨੇ ਜਿਹੜੇ ਡਰਾਈਵਰ ਹੈਗੇ ਉਹਨਾਂ ਨੇ ਸੰਪਰਕ ਕੀਤਾ, ਹੁਣ ਉਹ ਅਜੇ ਤੱਕ ਇੱਥੇ ਥਾਣੇ ਪਹੁੰਚੇ ਨਹੀਂ। ਮੌਤ ਨੂੰ ਕੋਈ ਸਮਝਦੇ ਨਹੀਂ ਉਹ।
ਹੂੰ। ਗੱ- ਕਿੰਨੇ ਕੁ ਵਜੇ ਦਾ ਟਾਈਮ ਸੀ? ਗੱਡੀ ਧੁੰਦ ਦੇ ਕਾਰਨ ਹੋਇਆ ਜਾਂ ਕੀ ਹਾਦਸਾ?
ਨਹੀਂ, ਧੁੰਦ ਤਾਂ ਉਸ ਟਾਈਮ ਤੇ ਜਦੋਂ ਹੋਇਆ ਉਦੋਂ ਧੁੰਦ ਵਾਲੇ ਦਾ ਕੋਈ ਗੱਲ ਨਹੀਂ ਆ, ਗੱਡੀ ਜ਼ਿਆਦਾ ਤੇਜ਼ ਸੀ, ਇਹਦਾ ਕਰਕੇ ਉਹਦੀ ਮੌਤ ਹੋਈ ਹੈ ਮੁੰਡੇ ਦੀ।
ਹੂੰ, ਤੇ
ਲੇਕਿਨ ਇੱਥੇ ਅਣਗਹਿਲੀ ਇੱਥੇ ਦੇਖਣ ਵਾਲੀ ਇਹ ਆ ਵੀ ਇੱਕ ਬੱਚੇ ਦੀ ਮੌਤ ਹੋ ਜਾਂਦੀ ਆ, ਕਿਸੇ ਨੂੰ ਪਰਵਾਹ ਹੀ ਕੋਈ ਨਹੀਂ ਆ। ਇਹ ਲੋਕ ਜਿਹੜੇ ਆ ਜਾਨਵਰਾਂ ਵਾਲਾ ਜਾਨਵਰਾਂ ਵਾਲਾ ਹਿਸਾਬ ਸਮਝਦੇ ਆ ਵੀ ਕਿਸੇ ਦੀ ਮੌਤ ਹੋ ਜਾਣੀ, ਕੋਈ ਪਰਵਾਹ ਹੀ ਨਹੀਂ ਸਾਨੂੰ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਿਹੜਾ ਜਿਹੜੀ ਪਾਰਟੀ ਦੂਜੀ ਵੀ ਆ, ਜਿਹਦੀ ਗੱਡੀ ਆ, ਉਹਨਾਂ ਤੇ ਵੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਬਿਨਾਂ ਨੰਬਰ ਪਲੇਟ ਤੋਂ ਗੱਡੀਆਂ ਇੱਥੇ ਚੱਲ ਰਹੀਆਂ, ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀਆਂ। ਅਸੀਂ ਪਾਰਟੀ ਵੱਲੋਂ ਜਿਹੜਾ ਵਾ ਇੱਥੇ ਸਖਤ ਜਿਹੜਾ ਐਕਸ਼ਨ ਲਵਾਂਗੇ, ਪ੍ਰਸ਼ਾਸਨ ਤੋਂ ਮੰਗ ਕਰਦੇ ਆ।
ਇਹ ਬੇਟੇ ਬਾਈਕ ਤੇ ਜਾ ਰਹੇ ਸੀ ਜਿਹੜੇ?
ਇਹ ਬਾਈਕ ਬਾਈਕ ਤੇ ਸੀਗੇ।
ਇਹ ਦੋਨੋਂ ਦੋਨੋਂ ਬੇਟੇ ਇਕੱਠੇ ਜਾ ਰਹੇ ਸੀ?
ਹਾਂਜੀ ਹਾਂਜੀ, ਇਹ ਦੋਨੋਂ ਜਾ ਰਹੇ ਸੀ।
ਭਾਜੀ, ਇਸ ਤਰ੍ਹਾਂ ਵੀ ਉਹ ਸਵੇਰੇ ਵੇਰਕਾ ਦੁੱਧ ਦੀ ਸਪਲਾਈ ਲੈ ਕੇ ਜਾ ਰਹੇ ਸੀ ਤੇ ਲਗਭਗ ਕੋਈ ਸਾਢੇ ਅੱਠ ਪੌਣੇ ਨੌ ਦਾ ਟਾਈਮ ਸੀ ਉਸ ਟਾਈਮ ਤੇ।
ਹੂੰ।
ਅੱਜ ਅਠਾਈ ਤਰੀਕ ਜੇ, ਅਠਾਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਧੁੰਦ ਪਈ ਹੈ ਸਵੇਰੇ। ਉਸ ਧੁੰਦ ਦੇ ਕਾਰਨ ਨਾ ਤੇ ਬਾਈਕ ਵਾਲੇ ਨੂੰ ਗੱਡੀ ਨਜ਼ਰ ਆਈ ਹੈ, ਸਿੰਗਲ ਰੋਡ ਸੀ ਜੇ, ਸਿੰਗਲ ਰੋਡ ਕਰਕੇ, ਤੇ ਨਾ ਗੱਡੀ ਵਾਲੇ ਨੂੰ ਬਾਈਕ ਨਜ਼ਰ ਆਈ ਹੈ। ਇੱਕਦਮ ਲਗਭਗ ਅਰਾਊਂਡ ਪੰਜ ਫੀਟ ਦੇ ਲਾਗੇ ਜਾ ਕੇ ਇੱਕ ਦੂਜੇ ਨੂੰ ਪਤਾ ਲੱਗਿਆ। ਦੋਨਾਂ ਦੀ ਸਪੀਡ ਨਾਰਮਲ ਸੀ। ਇਹ ਨਹੀਂ ਅਸੀਂ ਕਹਿ ਸਕਦੇ ਕਿ ਕੋਈ ਬਾਈਕ ਵਾਲਾ ਤੇਜ਼ ਸੀ ਜਾਂ ਗੱਡੀ ਵਾਲਾ ਤੇਜ਼ ਸੀ, ਦੋਵੇਂ ਨਾਰਮਲ ਸਪੀਡ ਤੇ ਸੀ। ਤੇ ਉਹ ਇੱਕ ਸਾਈਡ ਤੇ ਨਾਲਾ ਸੀ ਵੀਰ ਜੀ, ਇਸ ਕਰਕੇ ਡਰਾਈਵਰ ਨੇ ਗੱਡੀ ਸਿੱਧੀ ਰੱਖੀ ਤੇ ਬਾਈਕ ਵਾਲਾ ਹ- ਦਾ ਹੈਂਡਲ ਕੰਬ ਗਿਆ, ਦੋਵੇਂ ਇੱਕ ਦੂਜੇ 'ਚ ਵੱਜੇ ਨੇ। ਕੋਈ ਜ਼ਿਆਦਾ ਵੱਡੀ ਐਕਸੀਡੈਂਟ ਨਹੀਂ ਹੋਇਆ, ਪਰ ਉਹ ਬੱਚੇ ਨੂੰ ਸੱਟ ਸੜਕ ਤੋਂ ਲੱਗ ਗਈ, ਜਿਹਦੇ ਕਰਕੇ ਉਹਦਾ ਇਸ ਤਰ੍ਹਾਂ ਦਿੱਕਤ ਹੋ ਗਈ ਹੈ। ਤੇ ਜੋ ਵੀ ਇਸ ਟਾਈਮ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਹੈ ਕਿ ਇਸ ਨੂੰ ਧੁੰਦ ਦੇ ਵਿੱਚ ਜੋ ਹੋਇਆ ਜਾਂ ਜੋ ਵੀ ਹੋਇਆ, ਦੋਵੇਂ ਗਰੀਬ ਪਰਿਵਾਰ ਨੇ ਤੇ ਦੋਵਾਂ ਨੂੰ ਇਨਸਾਫ ਦਿੱਤਾ ਜਾਏ। ਸਰ, ਹੱਥ ਜੋੜ ਕੇ ਬੇਨਤੀ ਹੈ ਕਿ
ਗੱਡੀਆਂ ਦੇ ਸੁਣ ਚ ਆਇਆ ਕਾਗਜ਼ ਕੂਗਜ਼ ਵੀ ਨਹੀਂ ਹੈਗੇ ਗੱਡੀਆਂ ਦੇ ਉਹਨੂੰ ਕਿੱਦਾਂ?
ਨਹੀਂ ਸਰ, ਗੱਡੀਆਂ ਦੇ ਕਾਗਜ਼ ਮਾਲਕਾਂ ਕੋਲ ਹੁੰਦੇ ਨੇ, ਅਸੀਂ ਡਰਾਈਵਰ ਲੋਕਾਂ ਜੀ, ਸਾਡੇ ਕੋਲ ਲਾਇਸੈਂਸ ਹੁੰਦੇ ਜੀ। ਠੀਕ ਹੈ ਜੀ। ਲਾਇਸੈਂਸ ਜਿਹੜਾ ਲੜਕਾ ਗੱਡੀ ਚਲਾ ਰਿਹਾ ਸੀ, ਉਹਨਾਂ ਕੋਲ ਹੈਵੀ ਲਾਇਸੈਂਸ ਹੈਗਾ ਜੀ, ਤੇ ਬਾਕੀ ਜਿਹੜੇ ਗੱਡੀਆਂ ਦੇ ਕਾਗਜ਼ ਦੀ ਗੱਲ ਕਰੀਏ, ਉਹ ਮਾਲਕਾਂ ਕੋਲ ਹੁੰਦੇ ਨੇ, ਪਲੱਸ ਜਾਂ ਡੇਅਰੀ ਵਾਲਿਆਂ ਕੋਲ, ਕੁਛ ਇਸ ਤਰ੍ਹਾਂ ਮਾਲਕ ਸਾਨੂੰ ਦੱਸਦੇ ਨੇ ਕਿ ਡੇਅਰੀ ਵਾਲਿਆਂ ਕੋਲ ਹੁੰਦੇ ਨੇ।
ਇਹ ਭਾਜੀ ਕਿਹੜੀ ਗੱਡੀ ਸੀ ਤੇ
ਇਹ ਵੀਰ ਜੀ ਛੋਟਾ ਹਾਥੀ ਸੀ ਜੇ, ਤੇ ਦੂਸਰੇ ਪਾਸੇ ਲੜਕਾ ਬਾਈਕ ਤੇ ਸੀ ਜੇ।
ਇਹ ਤੁਹਾਡਾ ਜਿਹੜੇ ਆਟੋ ਸੀ ਕਿਹੜੇ ਵੇਰਕੇ ਦਾ ਸੀ ਕਿ ਕਾਹਦਾ ਸੀ?
ਛੋਟਾ ਹਾਥੀ ਡਿਸਟ੍ਰੀਬਿਊਟਰ ਦਾ ਸੀ ਜੀ, ਰਮਨ ਮਹਾਜਨ ਡਿਸਟ੍ਰੀਬਿਊਟਰ ਦਾ ਸੀ ਜੀ।
ਹੂੰ, ਹੁਣ ਕੀ ਮੰਗ ਕਰਦੇ ਹੋ ਭਾਜੀ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਕੋ ਇਹੀ ਹੈ ਜੀ, ਇਹ ਜੋ ਵੀ ਹਾਦਸਾ ਹੋਇਆ ਇਹ ਧੁੰਦ ਦੇ ਕਾਰਨ ਹੋ ਗਿਆ ਤੇ ਉਸ ਬੱਚੇ ਦਾ ਵੀ ਇਸ ਤਰ੍ਹਾਂ ਨੁਕਸਾਨ ਹੋ ਗਿਆ ਤੇ ਦੋਵਾਂ ਨੂੰ ਇਨਸਾਫ ਮਿਲੇ। ਚਲੋ ਅਸੀਂ ਕਹਿੰਦੇ ਕਿ ਗਲਤੀ ਕਿਸੇ ਦੀ ਵੀ ਨਹੀਂ ਭਾਜੀ ਇਹਨਾਂ ਦੋਨਾਂ 'ਚ, ਨਾ ਉਸ ਬੱਚੇ ਦੀ ਤੇ ਨਾ ਇਸ ਬੱਚੇ ਦੀ, ਇਹ ਦੋਵੇਂ ਮਾਤੜ ਸਾਥੀ ਪਰਿਵਾਰ ਦੇ ਬੱਚੇ ਜੀ।
ਉਹਨਾਂ ਦਾ ਕਹਿਣ ਦਾ ਪਰਿਵਾਰ ਨੇ ਆਰੋਪ ਲਗਾਇਆ ਵੀ ਗੱਡੀ ਬੜੀ ਤੇਜ਼ ਸੀ।
ਸਰ, ਇਹ ਤੇ ਉੱਥੇ ਐਕਸੀਡੈਂਟ ਵਾਲੀ ਜਗ੍ਹਾ ਤੇ ਦੇਖ ਸਕਦੇ ਜੇ ਤੇ ਗੱਡੀ ਦੀ ਸਾਈਡ ਵੀ ਦੇਖ ਸਕਦੇ ਜੇ ਕਿ ਕਿੰਨੀ ਕੁ ਤੇਜ਼ ਗੱਡੀ ਵੱਜੀ ਹੋਏਗੀ। ਇਹ ਤੁਸੀਂ ਬਾਅਦ ਚ ਹੁਣ ਵਾਈਟ ਕਰਨ ਤੋਂ ਬਾਅਦ ਤੁਸੀਂ ਗੱਡੀ ਦੀਆਂ ਵੀ ਫੋਟੋਆਂ ਲੈ ਸਕਦੇ ਹੋ। ਕੋਈ ਐਡੀ ਜ਼ੋਰ ਦੀ ਨਹੀਂ, ਮਤਲਬ ਲਾ ਲਓ ਵੀ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਤੀਹ ਚਾਲੀ ਦੀ ਸਪੀਡ ਤੇ ਗੱਡੀ ਹੋਏਗੀ ਤੇ ਤੀਹ ਚਾਲੀ ਦੀ ਸਪੀਡ ਤੇ ਹੀ ਬਾਈਕ ਹੋਏਗੀ।
ਧੁੰਦ ਦੇ ਕਾਰਨ।
ਧੁੰਦ ਦੇ ਕਾਰਨ ਦੋਵਾਂ ਗੱਡੀਆਂ ਨੂੰ ਪੰਜ ਫਿੱਟ ਦੇ ਡਿਫਰੈਂਸ ਦੇ ਉੱਤੇ ਪਤਾ ਲੱਗਿਆ ਕਿ ਆਹਮੋ ਸਾਹਮਣੇ ਕੁਝ ਹੈਗਾ ਏ, ਉਸ ਕਰਕੇ ਸਰ ਇਹ ਗੱਡੀਆਂ ਆਪਸ 'ਚ ਵੱਜ ਗਈਆਂ।
ਮੈਂ ਜੀ ਉਹ ਕਾਰਵਾਈ ਕਰ ਰਿਹਾ, ਜੋ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਹਾਂਜੀ। ਹਾਂਜੀ। ਕਹਿੰਦੇ ਵੇਰਕੇ ਦੀ ਗੱਡੀ ਦੱਸਿਆ ਜਾ ਰਿਹਾ ਵੀ ਵੇਰਕੇ ਬੂਥ ਦੀ ਗੱਡੀ ਹੈ।
ਭਾਜੀ, ਇਹ ਮਤਲਬ ਕੰਪਲੀਟ ਕਲੀਅਰ ਕਰਕੇ ਤੁਹਾਨੂੰ ਦੱਸ ਦਾਂਗੇ ਜੀ।